ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਅੱਜ ਦੀ ਕਹਾਣੀ ਬਾਹਰ ਜਾਣ ਦਾ ਸੁਪਨਾ ਤੇ ਪਿੰਡ ਨਾ ਛੱਡਣ ਦੀ ਸੋਚ, ਲੇਖਿਕਾ ਦੀਪ ਕੌਰ ਜੀ। ਲੜਕੀ ਨੇ ਆਪਣੇ ਘਰਦਿਆਂ ਤੇ ਸਹੁਰਿਆਂ ਅੱਗੇ ਇੱਕ ਸ਼ਰਤ ਰੱਖੀ ਕਿ ਉਹ ਤਾਂ ਹੀ ਉਹਨਾਂ ਦੇ ਲੜਕੇ ਨੂੰ ਬਾਹਰ ਲੈ ਕੇ ਜਾਵੇਗੀ ਜੇਕਰ ਉਹ ਨਾ ਤਾਂ ਉਹਨਾਂ ਤੋਂ ਪੈਸਿਆਂ ਦੀ ਮੰਗ ਕਰਨਗੇ ਤੇ ਇੱਧਰ ਆ ਕੇ ਵੀ ਲੜਕੇ ਨੂੰ ਜਲਦੀ ਹੀ ਉਸਨੂੰ ਤਲਾਕ ਦੇਣਾ ਪਵੇਗਾ। ਉਹ ਉਹਦੇ ਕਾਗਜ਼ ਅੱਜ ਹੀ ਲਗਾ ਦਿੰਦੀ ਜੇਕਰ ਉਹਨਾਂ ਨੂੰ ਸ਼ਰਤ ਮਨਜ਼ੂਰ ਹੈ। ਲੜਕੇ ਵਾਲਿਆਂ ਨੇ ਝੱਟ ਹਾਂ ਕਰ ਦਿੱਤੀ। ਮਸਲਾ ਇੱਧਰ ਵੀ ਉਹੀ ਸੀ। ਲੜਕਾ ਵੀ ਆਪਣੀ ਮਰਜ਼ੀ ਨਾਲ ਹੀ ਵਿਆਹ ਕਰਵਾਉਣਾ ਚਾਹੁੰਦਾ ਸੀ ਤੇ ਉਹ ਲੜਕੀ ਉਹਨਾਂ ਦੇ ਘਰ ਕੰਮ ਕਰਦੀ ਸੀ। ਪਹਿਲਾਂ ਤੇ ਪੜ੍ਹੀ ਲਿਖੀ ਵੀ ਘੱਟ ਸੀ। ਬਸ ਫਿਰ ਇਸੇ ਤਰ੍ਹਾਂ ਹੋਇਆ, ਲੜਕੀ ਨੇ ਲੜਕੇ ਨੂੰ ਬਾਹਰ ਬੁਲਾ ਲਿਆ। ਦੋ ਸਾਲਾਂ ਬਾਅਦ ਲੜਕੀ ਨੇ ਲੜਕੇ ਨੂੰ ਤਲਾਕ ਦੇ ਦਿੱਤਾ ਤੇ ਪੀਆਰ ਲੜਕੀ ਨੂੰ ਮਿਲ ਚੁੱਕੀ ਸੀ ਤੇ ਲੜਕਾ ਵੀ ਬਾਹਰ ਪੱਕਾ ਹੋ ਗਿਆ ਸੀ। ਕੁਝ ਸਾਲਾਂ ਬਾਅਦ ਫਿਰ ਦੋਹਾਂ ਨੇ ਆਪਣੀ ਮਰਜ਼ੀ ਨਾਲ ਜਿੱਥੇ ਦੋਹਾਂ ਦੇ ਦਿਲ ਸੀ ਉੱਥੇ ਹੀ ਵਿਆਹ ਕਰਵਾ ਲਏ। ਇਹ ਸਭ ਸੁਣ ਇੱਕ ਵਾਰ ਤਾਂ ਦੀਪੀ ਸੋਚੀਂ ਪੈ ਗਈ ਕਿ ਇਸ ਤਰ੍ਹਾਂ ਵੀ ਹੁੰਦਾ ਹੈ ਦੁਨੀਆ ਦੇ ਵਿੱਚ, ਲੋਕ ਵਿਆਹ ਵਰਗੇ ਪਵਿੱਤਰ ਰਿਸ਼ਤੇ ਦਾ ਇੰਜ ਮਜ਼ਾਕ ਉਡਾਉਂਦੇ ਨੇ। ਇੰਨੇ ਨੂੰ ਦੀਪੀ ਤੇ ਕਮਲ ਨੂੰ ਦੀਪੀ ਦੀ ਮਾਂ ਨੇ ਆਵਾਜ਼ ਲਗਾਈ ਤੇ ਉਸ ਤੋਂ ਕੁਝ ਵਕਤ ਬਾਅਦ ਹੀ ਕਮਲ ਵਾਪਸ ਚਲੀ ਗਈ। ਕੁਝ ਦਿਨਾਂ ਬਾਅਦ ਕਮਲ ਬਾਹਰ ਚਲੀ ਗਈ। ਦੀਪੀ ਬਸ ਇਹੀ ਸੋਚ ਰਹੀ ਸੀ ਕਿ ਸੁਪਨਾ ਤਾਂ ਉਸਦਾ ਹੈ ਕਿ ਉਹ ਬਾਹਰਲੇ ਦੇਸ਼ ਜਾਵੇ ਤੇ ਆਪਣੇ ਘਰ ਦੇ ਹਾਲਾਤਾਂ ਨੂੰ ਠੀਕ ਕਰੇ। ਇੰਜ ਹੀ ਸੋਚ ਵਿਚਾਰ ਵਿੱਚ ਦੋ ਸਾਲ ਬੀਤ ਗਏ ਤੇ ਦੀਪੀ ਨੇ ਬਾਰਾਂ ਪਾਸ ਕਰ ਲਈਆਂ, ਪਰ ਅਜੇ ਵੀ ਦੀਪੀ ਅਠਾਰਾਂ ਦੀ ਨਹੀਂ ਹੋਈ ਸੀ ਤਾਂ ਜੋ ਉਹ ਵਿਆਹ ਕਰਵਾ ਕੇ ਬਾਹਰ ਜਾ ਸਕੇ ਤੇ ਨਾ ਹੀ ਉਹਨਾਂ ਪਾਸ ਇੰਨੇ ਪੈਸੇ ਸਨ ਕਿ ਉਹ ਖੁਦ ਬਾਹਰ ਜਾ ਸਕੇ। ਇਹੀ ਸੋਚ ਬਾਪੂ ਜੀ ਨੇ ਦੀਪੀ ਦਾ ਦਾਖਲਾ ਸ਼ਹਿਰ ਦੇ ਵਿੱਚ ਇੱਕ ਕਾਲਜ ਵਿੱਚ ਕਰਵਾ ਦਿੱਤਾ। ਉੱਥੇ ਜਾ ਦੀਪੀ ਦੀ ਮੁਲਾਕਾਤ ਇੱਕ ਰਾਵੀ ਨਾਮ ਦੇ ਮੁੰਡੇ ਨਾਲ ਹੋਈ। ਦੀਪੀ ਪੜ੍ਹਾਈ ਦੇ ਨਾਲ-ਨਾਲ ਭੰਗੜੇ ਤੇ ਗਿੱਧੇ ਵਿੱਚ ਵੀ ਮਾਹਰ ਸੀ। ਬਸ ਉੱਥੇ ਹੀ ਪਹਿਲੀ ਵਾਰ ਦੀਪੀ ਦੀ ਰਾਵੀ ਨਾਲ ਮੁਲਾਕਾਤ ਹੋਈ ਸੀ। ਦੋਵੇਂ ਕਿਸੇ ਫੰਕਸ਼ਨ ਵਿੱਚ ਭੰਗੜੇ ਵਿੱਚ ਜੋੜੀਦਾਰ ਸਨ। ਇੰਜ ਹੀ ਦੋਵਾਂ ਦੀ ਜਾਣ ਪਹਿਚਾਣ ਹੋਈ ਤੇ ਜਲਦੀ ਰਾਵੀ ਦੀਪੀ ਨੂੰ ਪਸੰਦ ਕਰਨ ਲੱਗਾ।
ਦੀਪੀ ਤੇ ਰਾਵੀ ਨੂੰ ਪਸੰਦ ਕਰਦੀ ਸੀ, ਪਰ ਆਪਣੇ ਘਰ ਦੇ ਹਾਲਾਤ ਤੇ ਉਸ ਦੇ ਸੁਪਨੇ ਨੇ ਉਸ ਦੀ ਪਸੰਦ ਨੂੰ ਕਦੋਂ ਪਿਆਰ ਵਿੱਚ ਬਦਲਣ ਨਾ ਦਿੱਤਾ। ਰਾਵੀ ਇੱਕ ਮੱਧਮ ਜਿਹੇ ਪਰਿਵਾਰ ਵਿੱਚੋਂ ਸੀ। ਉਸ ਦੇ ਪਿਤਾ ਕਿਸੇ ਦਫ਼ਤਰ ਵਿੱਚ ਸਰਕਾਰੀ ਨੌਕਰੀ ਕਰਦੇ ਸਨ ਤੇ ਦੀਪੀ ਨੂੰ ਲੱਗਾ ਕਿ ਜੇਕਰ ਉਹ ਹੁਣ ਹੀ ਪਿਆਰ ਵਰਗੇ ਰਿਸ਼ਤੇ ਵਿੱਚ ਬੰਨ੍ਹ ਗਈ ਤਾਂ ਸ਼ਾਇਦ ਉਸ ਦਾ ਸੋਚਿਆ ਹੋਇਆ ਭਵਿੱਖ ਉਸ ਨੂੰ ਨਾ ਮਿਲ ਸਕੇ। ਉਸ ਦੇ ਲਈ ਪਿਆਰ ਵਰਗੇ ਰਿਸ਼ਤੇ ਤੋਂ ਪਹਿਲਾਂ ਹੀ ਆਪਣਾ ਪਰਿਵਾਰ ਤੇ ਜ਼ਿੰਮੇਵਾਰੀ ਤੇ ਉਹਨਾਂ ਬਚਪਨ ਦਾ ਦੇਖਿਆ ਸੁਪਨਾ ਸੀ। ਬਸ ਫਿਰ ਦੀਪੀ ਨੇ ਇਸ ਰਿਸ਼ਤੇ ਨੂੰ ਨਾ ਤਾਂ ਅੱਗੇ ਵਧਣ ਦਿੱਤਾ, ਸਗੋਂ ਰਾਵੀ ਨਾਲ ਆਪਣੀ ਦੋਸਤੀ ਹੀ ਘਟਾ ਲਈ। ਦੀਪੀ ਆਖਰੀ ਸਾਲ ਵਿੱਚ ਸੀ। ਦੀਪੀ ਦੇ ਦੀਪੀ ਦੇ ਉਸ ਦੀ ਬੇਬੇ ਇੱਕ ਦਿਨ ਬਿਮਾਰ ਹੋ ਗਈ। ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਤੇ ਉਸ ਦੇ ਬਾਪੂ ਜੀ ਇੱਧਰ ਉੱਧਰ ਤੋਂ ਪੈਸੇ ਉਧਾਰ ਲੈ ਕੇ ਬੇਬੇ ਜੀ ਦੇ ਇਲਾਜ ਲਈ ਪਹੁੰਚ ਗਏ। ਉਸ ਸਾਲ ਦੀਪੀ ਵੀ ਕਾਲਜ ਨਹੀਂ ਗਈ ਤੇ ਦੀਪੀ ਦੀ ਪੜ੍ਹਾਈ ਦਾ ਵੀ ਇੱਕ ਸਾਲ ਪਿੱਛੇ ਪੈ ਗਿਆ। ਦੀਪੀ ਦਿਨ ਰਾਤ ਆਪਣੀ ਬੇਬੇ ਜੀ ਦੀ ਸੇਵਾ ਕਰਦੀ ਤੇ ਇਸ ਦੇ ਨਾਲ-ਨਾਲ ਉਹ ਕਈ ਘਰੀਂ ਤੇ ਉਸ ਬਜ਼ੁਰਗ ਜੋੜੇ ਘਰ ਵੀ ਇਕੱਲੇ ਕੰਮ ਕਰਨ ਜਾਂਦੀ। ਇਸੇ ਵਕਤ ਉਹਨਾਂ ਨੇ ਬਣਦਾ ਸਹਾਰਾ ਦੀਪੀ ਦੇ ਪਰਿਵਾਰ ਨੂੰ ਦਿੱਤਾ। ਹੌਲੀ-ਹੌਲੀ ਕਿਤੇ ਜਾ ਦੀਪੀ ਦੀ ਮਾਂ ਠੀਕ ਹੋਈ। ਦੀਪੀ ਦੀ ਮਾਂ ਦੀ ਇਸ ਬਿਮਾਰੀ ਨੇ ਉਹਨਾਂ ਨੂੰ ਕਰਜ਼ੇ ਹੇਠਾਂ ਲਿਆ ਦਿੱਤਾ। ਸਾਲ ਬਾਅਦ ਹੀ ਦੀਪੀ ਘਰ ਦੇ ਕੰਮ ਨਿਬੇੜ ਕਾਲਜ ਜਾਣ ਲੱਗੀ ਤੇ ਦੀਪੀ ਦੀ ਮਾਂ ਹੁਣ ਔਖੇ-ਸੌਖੇ ਕਰਕੇ ਉਸ ਬਜ਼ੁਰਗ ਦੇ ਘਰ ਕੰਮ ਕਰਨ ਜਾਇਆ ਕਰਦੀ ਸੀ, ਕਿਉਂਕਿ ਉਹਨਾਂ ਦੇ ਔਖੇ ਵਕਤ ਵਿੱਚ ਬਹੁਤ ਸਾਥ ਦਿੱਤਾ ਸੀ ਦੀਪੀ ਦਾ। ਹੌਲੀ-ਹੌਲੀ ਸਾਲ ਬੀਤ ਗਿਆ ਤੇ ਹੁਣ ਦੀਪੀ ਦਾ ਕਾਲਜ ਵੀ ਪੂਰਾ ਹੋ ਗਿਆ ਸੀ। ਉਸਨੇ ਚਾਰ ਸਾਲ ਦੀ ਇੰਜੀਨੀਅਰ ਕਰ ਲਈ ਸੀ ਤੇ ਹੁਣ ਉਹ ਕਿਸੇ ਨੌਕਰੀ ਤੇ ਲੱਗਣਾ ਚਾਹੁੰਦੀ ਸੀ, ਤਾਂ ਜੋ ਉਹ ਬਾਪੂ ਜੀ ਨੂੰ ਸਹਾਰਾ ਦੇ ਸਕਣ, ਸਿਰ ਚੜ੍ਹਿਆ ਕਰਜ਼ਾ ਮੋੜ ਸਕੇ। ਜਲਦੀ ਹੀ ਦੀਪੀ ਨੇ ਇੱਕ ਨੌਕਰੀ ਲੱਭ ਲਈ ਤੇ ਹੁਣ ਦੀਪੀ ਨੌਕਰੀ ਤੇ ਜਾਣ ਲੱਗ ਪਈ। ਪਹਿਲਾਂ ਘਰ ਦਾ ਕੰਮ ਕਰਿਆ ਕਰਦੀ ਤੇ ਉਹ ਅਕਸਰ ਹੁਣ ਆਪਣੀ ਬੇਬੇ ਨੂੰ ਘਰ ਬੈਠ ਆਰਾਮ ਕਰਨ ਲਈ ਕਹਿੰਦੀ, ਪਰ ਫਿਰ ਵੀ ਉਸਦੀ ਬੇਬੇ ਉਸ ਬਜ਼ੁਰਗ ਜੋੜੇ ਦੇ ਘਰ ਕੰਮ ਕਰਨ ਜਾਂਦੀ ਤੇ ਆਖਦੀ ਕਿ ਉਹਨਾਂ ਨੇ ਉਹਨਾਂ ਦਾ ਔਖੇ ਵਕਤ ਵਿੱਚ ਸਾਥ ਦਿੱਤਾ ਹੈ। ਸੋ ਉਹ ਉਸ ਘਰ ਦਾ ਕੰਮ ਤਾਂ ਨਹੀਂ ਛੱਡ ਸਕਦੀ ਤੇ ਨਾਲੇ ਘਰ ਤੋਂ ਬਾਹਰ ਜਾ ਉਹਨਾਂ ਨਾਲ ਦੋ ਗੱਲਾਂ ਬਾਤਾਂ ਕਰਕੇ ਉਹਨਾਂ ਦਾ ਮਨ ਕੁਝ ਹੋਰ ਹੋ ਜਾਂਦਾ ਹੈ ਤੇ ਨਾਲੇ ਉਹਨਾਂ ਦਾ ਵਕਤ ਵੀ ਗੁਜ਼ਰ ਜਾਂਦਾ ਹੈ ਤੇ ਨਾਲੇ ਬੇਬੇ ਦਾ ਵੀ।
ਜਲਦੀ ਹੀ ਸਾਲ ਭਰ ਵਿੱਚ ਚੜ੍ਹਿਆ ਕਰਜ਼ਾ ਜੋ ਸੀ ਬਸ ਉਤਰਨ ਵਾਲਾ ਸੀ ਕਿ ਦੀਪੀ ਨੇ ਸੋਚਿਆ ਕਿ ਜੇਕਰ ਹੁਣ ਉਹ ਆਪਣੇ ਸੁਪਨੇ ਤੇ ਧਿਆਨ ਦੇਵੇ ਤਾਂ ਹੁਣ ਆਈਲੈਟਸ ਦਾ ਪੇਪਰ ਦੇ ਕੇ ਬਾਹਰ ਚਲੀ ਜਾਵੇ ਤਾਂ ਉਸ ਦਾ ਸੁਪਨਾ ਪੂਰਾ ਹੋ ਜਾਵੇਗਾ ਤੇ ਉਸ ਦੇ ਘਰ ਦੇ ਹਾਲਾਤ ਵੀ ਸੁਧਰ ਜਾਣਗੇ। ਇੱਕ ਦਿਨ ਦੀਪੀ ਛੁੱਟੀ ਵਾਲੇ ਦਿਨ ਆਪਣੀ ਬੇਬੇ ਨਾਲ ਉਸ ਬਜ਼ੁਰਗ ਜੋੜੇ ਘਰ ਦੇ ਘਰ ਕੰਮ ਕਰਨ ਚਲੀ ਗਈ। ਉਸਨੇ ਦੇਖਿਆ ਕਿ ਉਹ ਬੁੱਢੀ ਦਾਦੀ ਬੜੀ ਉਦਾਸ ਜਿਹੀ ਸੀ। ਅੱਜ ਉਹ ਅੰਦਰ ਹੀ ਬੈੱਡ ਤੇ ਢਿੱਲੀ ਜਿਹੀ ਪਈ ਸੀ। ਦੀਪੀ ਨੇ ਦੇਖਿਆ ਕਿ ਅੱਗੇ ਤਾਂ ਬੁੱਢੀ ਦਾਦੀ ਦਾ ਚਿਹਰਾ ਦੀਪੀ ਨੂੰ ਦੇਖ ਕੇ ਖਿੜ ਉੱਠਦਾ ਸੀ ਤੇ ਫਿਰ ਉਸਨੇ ਉਹਨਾਂ ਪਾਸ ਜਾ ਕੇ ਪੁੱਛਿਆ ਕਿ ਉਹਨਾਂ ਨੂੰ ਕੀ ਹੋਇਆ, ਪਰ ਉਹ ਚੁੱਪ ਹੀ ਲੇਟੇ ਰਹੇ। ਦੀਪੀ ਨੇ ਉਹਨਾਂ ਦਾ ਬੁਖਾਰ ਚੈੱਕ ਕੀਤਾ ਜੋ ਕਿ ਠੀਕ ਸੀ। ਫਿਰ ਉਸਨੇ ਉਹਨਾਂ ਨੂੰ ਪੁੱਛਿਆ ਕਿ ਉਹਨਾਂ ਦਾ ਕੁਝ ਦੁਖਦਾ ਹੈ ਜਾਂ ਕਿਤੇ ਦਰਦ ਹੈ, ਉਹ ਉਸਨੂੰ ਦੱਸਣ, ਉਹ ਹੁਣ ਹੀ ਉਹਨਾਂ ਨੂੰ ਡਾਕਟਰ ਪਾਸ ਲੈ ਜਾਂਦੀ ਹੈ। ਬੁੱਢੀ ਦਾਦੀ ਨੇ ਬੜੇ ਗੁੱਸੇ ਜਿਹੇ ਵਿੱਚ ਆ ਕੇ ਕਿਹਾ ਕਿ ਕੁਝ ਨਹੀਂ ਦੁਖਦਾ ਉਸਦਾ, ਜਾ ਪਰੇ ਜਾਵੇ, ਉਹ ਉਹਨਾਂ ਤੋਂ ਆਪਣਾ ਕੰਮ ਕਰੇ। ਇਹ ਕਹਿ ਕੇ ਉਹ ਦੂਜੇ ਪਾਸੇ ਨੂੰ ਪਾਸਾ ਲੈ ਕੇ ਮੂੰਹ ਤੇ ਚੁੰਨੀ ਲੈ ਕੇ ਪੈ ਜਾਂਦੀ ਹੈ। ਦੀਪੀ ਬਹੁਤ ਹੈਰਾਨ ਸੀ ਕਿ ਬੁੱਢੀ ਦਾਦੀ ਦਾ ਸੁਭਾਅ ਤਾਂ ਅਜਿਹਾ ਨਹੀਂ ਹੈ, ਫਿਰ ਉਹਨਾਂ ਨੂੰ ਅੱਜ ਕੀ ਹੋਇਆ? ਦੀਪੀ ਉਸ ਬਜ਼ੁਰਗ ਦਾਦੀ ਨੂੰ ਦੇਖ ਕੇ ਹੈਰਾਨ ਸੀ ਕਿ ਉਹਨਾਂ ਨੂੰ ਆਖਰ ਹੋਇਆ ਕੀ ਹੈ। ਉਸਨੇ ਦੇਖਿਆ ਕਿ ਬਜ਼ੁਰਗ ਦਾਦਾ ਜੀ ਵੀ ਘਰ ਦੇ ਇੱਕ ਕੋਨੇ ਵਿੱਚ ਲੱਗੇ ਉਦਾਸ ਜਿਹੀਆਂ ਨਿਗਾਹਾਂ ਨਾਲ ਉਸ ਵੱਲ ਤੱਕ ਰਹੇ ਸੀ, ਜਿਵੇਂ ਉਹ ਉਸ ਨੂੰ ਬਹੁਤ ਕੁਝ ਆਖਣਾ ਚਾਹੁੰਦੇ ਹੋਣ। ਪਹਿਲਾਂ ਦੀਪੀ ਨੇ ਘਰ ਦਾ ਕੰਮ ਮੁਕਾ ਕੇ ਦਾਦਾ ਜੀ ਨੂੰ ਆਖਿਆ ਕਿ ਅੱਜ ਉਸ ਦੀ ਮਾਂ ਬਾਹਰ ਕਿਤੇ ਰਿਸ਼ਤੇਦਾਰੀ 'ਚ ਗਈ ਹੈ। ਜੇਕਰ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੈ ਜਾਂ ਉਹ ਬਿਮਾਰ ਵਗੈਰਾ ਨੇ ਤਾਂ ਉਹ ਉਸ ਨੂੰ ਦੱਸਣ, ਉਹ ਹੁਣੇ ਹੀ ਗੀਤੇ ਨੂੰ ਕਹਿ ਕੇ, ਜੋ ਕਿ ਅਕਸਰ ਗੱਡੀ ਲੈ ਕੇ ਉਸ ਬਜ਼ੁਰਗ ਜੋੜੇ ਨੂੰ ਲੈ ਜਾਂਦਾ ਸੀ, ਉਹਨਾਂ ਨੂੰ ਹਸਪਤਾਲ ਲੈ ਚੱਲਦੀ ਹੈ। ਦਾਦਾ ਜੀ ਨੇ ਕਿਹਾ ਕਿ ਸਭ ਠੀਕ ਹੈ। ਇਹ ਕਹਿ ਕੇ ਉਹ ਵੀ ਅੰਦਰ ਬੈੱਡ ਤੇ ਜਾ ਕੇ ਲੇਟ ਗਏ। ਦੀਪੀ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਅੱਜ ਉਹ ਇੰਨੇ ਚੁੱਪ ਕਿਉਂ ਨੇ। ਉਦਾਸ ਤਾਂ ਉਹ ਪਹਿਲਾਂ ਵੀ ਕਾਫੀ ਵਾਰ ਉਸਨੇ ਦੇਖੇ, ਪਰ ਅੱਜ। ਇੰਨੇ ਨੂੰ ਦੀਪੀ ਦੇ ਬਾਪੂ ਜੀ ਆ ਗਏ। ਕਿਸੇ ਕੰਮ ਉਹ ਦੀਪੀ ਨੂੰ ਘਰ ਬੁਲਾ ਲਿਆਏ। ਦੀਪੀ ਨੇ ਘਰ ਆ ਕੇ ਆਪਣਾ ਕੰਮ ਕੀਤਾ ਤੇ ਜਲਦੀ ਹੀ ਵਾਪਸ ਆਪਣੇ ਬਾਪੂ ਜੀ ਨੂੰ ਕਹਿ ਕੇ ਉਸ ਬਜ਼ੁਰਗ ਜੋੜੇ ਦੇ ਘਰ ਚਲੀ ਗਈ। ਉਸ ਨੂੰ ਅੱਜ ਉਹਨਾਂ ਦੀ ਸਿਹਤ ਠੀਕ ਨਹੀਂ ਲੱਗਦੀ ਸੀ। ਦੀਪੀ ਨੂੰ ਵਾਪਸ ਆਇਆ ਦੇਖ ਦਾਦਾ ਜੀ ਨੇ ਆਖਿਆ ਕਿ ਦੀਪੀ, ਕੁਝ ਭੁੱਲ ਗਈ ਸੀ ਜੋ ਵਾਪਸ ਆਈ ਹੈ? ਦੀਪੀ ਨੇ ਦੇਖਿਆ ਕਿ ਦੋਵੇਂ ਦਾਦਾ ਦਾਦੀ ਦੀਆਂ ਅੱਖਾਂ ਅੱਥਰੂਆਂ ਨਾਲ ਭਰੀਆਂ ਸਨ।
ਜਿਵੇਂ ਉਹ ਪਹਿਲਾਂ ਵੀ ਰੋ ਰਹੇ ਹੋਣ। ਦੀਪੀ ਨੇ ਆਖਿਆ ਕਿ ਰਿਹਾ ਤਾਂ ਕੁਝ ਨਹੀਂ, ਬਸ ਉਹ ਉਹਨਾਂ ਪਾਸ ਆਈ ਹੈ, ਉਸ ਨੂੰ ਉਹ ਦੋਵੇਂ ਠੀਕ ਨਹੀਂ ਲੱਗ ਰਹੇ। ਆਖਰ ਗੱਲ ਕੀ ਹੈ ਹੈ ਉਹ ਉਸ ਨੂੰ ਦੱਸਣ। ਬੁੱਢੀ ਦਾਦੀ ਨੇ ਆਖਿਆ ਕਿ ਕੱਲ੍ਹ ਤੋਂ ਹੁਣ ਉਸ ਨੂੰ ਕੰਮ ਤੇ ਆਉਣ ਦੀ ਲੋੜ ਨਹੀਂ ਹੈ, ਉਹ ਇੱਥੋਂ ਜਾ ਰਹੇ ਨੇ। ਦੀਪੀ ਇਹ ਸੁਣ ਕੇ ਹੈਰਾਨ ਹੋ ਗਈ। ਉਸਨੇ ਪੁੱਛਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ? ਕੀ ਆਪਣੇ ਬੱਸਿਆਂ ਬੱਚਿਆਂ ਪਾਸ ਵਿਦੇਸ਼ ਜਾ ਰਹੇ ਹੋ? ਇਹ ਸੁਣ ਦਾਦਾ ਜੀ ਦੇ ਅੱਖੀਂ ਅੱਥਰੂ ਰੁਕੇ ਨਾ, ਉਹ ਰੋ ਪਏ। ਦੀਪੀ ਨੇ ਦਾਦਾ ਜੀ ਨੂੰ ਪੁੱਛਿਆ ਕਿ ਆਖਰ ਹੋਇਆ ਕੀ ਹੈ? ਤਾਂ ਦਾਦਾ ਜੀ ਨੇ ਪਹਿਲਾਂ ਤਾਂ ਰੋ ਕੇ ਆਪਣਾ ਮਨ ਹਲਕਾ ਹੋਣ ਤੋਂ ਬਾਅਦ ਦੀਪੀ ਨੂੰ ਆਖਿਆ, ਪੁੱਤ, ਕੱਲ੍ਹ ਉਹਨਾਂ ਦੇ ਪੁੱਤ ਦਾ ਫੋਨ ਆਇਆ ਸੀ ਕਿ ਉਹ ਉਸ ਨੂੰ ਕਹਿ ਬੈਠੇ ਕਿ ਉਹ ਹੁਣ ਬਿਮਾਰ ਰਹਿੰਦੇ ਨੇ ਤੇ ਸ਼ਾਇਦ ਉਹਨਾਂ ਦੀ ਜ਼ਿੰਦਗੀ ਦੇ ਵੀ ਕੁਝ ਸਾਲ ਮਹੀਨੇ ਹੀ ਬਚੇ ਨੇ। ਉਹ ਆਪਣੇ ਬੱਚਿਆਂ ਸਾਥ ਰਹਿਣਾ ਚਾਹੁੰਦੇ ਨੇ। ਬਸ ਇਹ ਸੁਣ ਪਹਿਲਾਂ ਤਾਂ ਉਹਨਾਂ ਦੀ ਨੂੰਹ ਉਹਨਾਂ ਨੂੰ ਬਹੁਤ ਬੁਰਾ ਭਲਾ ਬੋਲੀ ਤੇ ਆਖਰ ਉਹਨਾਂ ਦੇ ਪੁੱਤ ਨੇ ਉਹਨਾਂ ਨੂੰ ਆਖਿਆ ਕਿ ਉਹ ਉਹਨਾਂ ਨੂੰ ਆਪਣੇ ਪਾਸ ਨਹੀਂ ਰੱਖ ਸਕਦਾ ਅਤੇ ਬਾਹਰ ਇਲਾਜ ਬਹੁਤ ਮਹਿੰਗਾ ਹੈ ਤੇ ਉਹ ਸਭ ਕੰਮੀਂ ਕਾਜੀਂ ਚਲੇ ਜਾਂਦੇ ਨੇ ਤੇ ਉਹਨਾਂ ਤੋਂ ਉਹਨਾਂ ਨੂੰ ਨਹੀਂ ਸੰਭਾਲਿਆ ਜਾਣਾ, ਤੇ ਨਾਲ ਇਹ ਵੀ ਸਲਾਹ ਦਿੱਤੀ ਕਿ ਉਹ ਕਿਸੇ ਬਿਰਧ ਆਸ਼ਰਮ ਵਿੱਚ ਜਾ ਕੇ ਰਹਿਣ ਹੁਣ। ਵਿਦੇਸ਼ ਸਭ ਇੰਜ ਹੀ ਰਹਿੰਦੇ ਨੇ। ਹੁਣ ਉਹ ਇਹਨਾਂ ਨੂੰ ਤੰਗ ਨਾ ਕਰ, ਆਪਣੀ ਜ਼ਿੰਦਗੀ ਤਾਂ ਉਹਨਾਂ ਨੇ ਜੀ ਲਈ ਤੇ ਹੁਣ ਉਹ ਉਹਨਾਂ ਨੂੰ ਜੀਣ ਦੇਣ ਦੇ ਦੁਬਾਰਾ ਫੋਨ ਨਾ ਕਰਨ ਲਈ ਆਖਿਆ। ਦੀਪੀ ਇਹ ਸੁਣ ਕੇ ਹੈਰਾਨ ਰਹਿ ਗਈ ਕਿ ਦਾਦੀ ਜੀ ਆਖਣ ਲੱਗੀ ਕਿ ਪਤਾ ਨਹੀਂ ਕਿਹੜਾ ਵੇਲਾ ਸੀ ਜਦੋਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਵਿਦੇਸ਼ ਤੋਰਿਆ। ਹੁਣ ਉਹਨਾਂ ਨੂੰ ਬਹੁਤ ਪਛਤਾਵਾ ਹੈ ਕਿ ਜੇਕਰ ਉਹ ਉਹਨਾਂ ਪਾਸ ਹੀ ਰਹਿੰਦੇ ਤਾਂ ਚੰਗਾ ਹੁੰਦਾ, ਗਰੀਬੀ ਕੱਟੀ ਜਾਂਦੀ। ਪਰ ਇਹ ਦੁੱਖ ਕੱਟਣੇ ਬਹੁਤ ਔਖੇ ਨੇ। ਦੀਪੀ ਹੈਰਾਨ ਸੀ ਤੇ ਉਸ ਨੇ ਪੁੱਛਿਆ ਕਿ ਉਹਨਾਂ ਦੀ ਧੀ ਉਸ ਨਾਲ ਨਹੀਂ ਗੱਲ ਕਰਦੀ ਕੀਤੀ ਉਹਨਾਂ ਨੇ? ਦਾਦੀ ਨੇ ਕਿਹਾ ਕਿ ਪੁੱਤ ਕਪੁੱਤ ਤਾਂ ਸੁਣੇ ਸੀ, ਦੇਖਿਆ ਆਪਣਿਆਂ ਨੂੰ ਹੀ ਤੇ ਧੀ ਵੀ ਪੁੱਤਾਂ ਵਰਗੀ ਹੀ ਨਿਕਲੀ। ਉਸਨੇ ਵੀ ਇਹ ਆਖ ਕੇ ਪੱਲਾ ਛੁਡਾ ਲਿਆ ਕਿ ਉਹ ਬੇਗਾਨੇ ਘਰ ਦੇ ਪੁੱਤ ਹੀ ਮਾਪਿਆਂ ਨੂੰ ਸੰਭਾਲਦੇ ਨੇ।
ਦੀਪੀ ਨੂੰ ਯਕੀਨ ਨਹੀਂ ਹੋ ਰਿਹਾ ਸੀ, ਪਰ ਫਿਰ ਵੀ ਦੀਪੀ ਨੇ ਸਮਝਦਾਰੀ ਤੋਂ ਕੰਮ ਲੈਂਦੇ ਆਖਿਆ, ਉਹ ਫਿਕਰ ਨਾ ਕਰਨ, ਫਿਰ ਕੀ ਹੋਇਆ, ਦੁੱਖ-ਸੁੱਖ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ, ਨਾਲੇ ਉਹ ਹੈ ਨਾ ਉਹਨਾਂ ਪਾਸ, ਉਹਨਾਂ ਨੂੰ ਆਪਣੀ ਪੋਤੀ ਦੇ ਹੁੰਦਿਆਂ ਫਿਕਰ ਕਰਨ ਦੀ ਕੀ ਲੋੜ ਐ। ਦੀਪੀ ਉਹਨਾਂ ਨੂੰ ਹੌਸਲਾ ਦੇ ਕੇ ਉਹਨਾਂ ਦਾ ਕੁਝ ਵਕਤ ਆਪਣੀਆਂ ਗੱਲਾਂ-ਬਾਤਾਂ ਵਿੱਚ ਮਨ ਪਰਚਾ ਆਪਣੇ ਘਰ ਵਾਪਸ ਆ ਗਈ। ਪਰ ਉਸ ਦਾ ਮਨ ਬਹੁਤ ਉਦਾਸ ਸੀ। ਉਹ ਸੋਚ ਰਹੀ ਸੀ ਕਿ ਦੁਨੀਆ ਕਿੰਨੀ ਅਜੀਬ ਹੈ, ਬੱਚੇ ਆਪਣੇ ਮਾਪਿਆਂ ਨਾਲ ਇੰਜ ਕਿਸ ਤਰ੍ਹਾਂ ਕਰ ਸਕਦੇ ਨੇ। ਮਾਪੇ ਆਪਣੇ ਬੱਚਿਆਂ ਲਈ ਆਪਣੀ ਪੂਰੀ ਜ਼ਿੰਦਗੀ ਲਗਾ ਦਿੰਦੇ ਨੇ ਤੇ ਉਹੀ ਬੱਚੇ ਆਪਣੇ ਮਾਪਿਆਂ ਨੂੰ ਸੰਭਾਲਣ ਵਿੱਚ ਵਕਤ ਆਉਂਦੇ ਮੂੰਹ ਫੇਰ ਲੈਂਦੇ ਨੇ। ਦੀਪੀ ਬਹੁਤ ਉਦਾਸ ਸੀ। ਦੀਪੀ ਦੇ ਬਾਪੂ ਜੀ ਨੇ ਦੀਪੀ ਨੂੰ ਦੇਖ ਕੇ ਉਸਦੇ ਦਿਲ ਦਾ ਹਾਲ ਸਮਝ ਗਏ। ਉਹਨਾਂ ਦੀਪੀ ਕੋਲੋਂ ਉਸਦੇ ਉਦਾਸ ਹੋਣ ਦਾ ਵਜ੍ਹਾ ਪੁੱਛੀ ਤਾਂ ਦੀਪੀ ਨੇ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ ਤੇ ਦੀਪੀ ਫੁੱਟ-ਫੁੱਟ ਰੋਣ ਲੱਗੀ ਕਿ ਉਹ ਆਪਣੇ ਮਾਪਿਆਂ ਨੂੰ ਕਦੋਂ ਇੰਜ ਨਹੀਂ ਕਰੇਗੀ। ਉਹ ਹਮੇਸ਼ਾ ਉਹਨਾਂ ਪਾਸ ਰਹੇਗੀ ਤੇ ਕਦੋਂ ਉਹਨਾਂ ਦਾ ਦਿਲ ਨਹੀਂ ਦੁਖਾਏਗੀ, ਬਲਕਿ ਕਿਸੇ ਬੱਚੇ ਨੂੰ ਆਪਣੇ ਮਾਪਿਆਂ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਅਗਲੀ ਸਵੇਰ ਦੀਪੀ ਸਵੇਰੇ ਹੀ ਉਸ ਬਜ਼ੁਰਗ ਜੋੜੇ ਦੇ ਘਰ ਗਈ ਤਾਂ ਉਸਨੇ ਦੇਖਿਆ ਕਿ ਦਾਦਾ-ਦਾਦੀ ਦੋਵੇਂ ਅਜੇ ਬੈੱਡ ਤੇ ਹੀ ਸਨ ਕਿ ਦੀਪੀ ਨੂੰ ਦੇਖ ਉਹਨਾਂ ਦੀਆਂ ਅੱਖਾਂ 'ਚ ਚਮਕ ਆ ਗਈ। ਦੀਪੀ ਜਦੋਂ ਹੀ ਉਹਨਾਂ ਦੇ ਘਰ ਜਾਂਦੀ ਸੀ ਤਾਂ ਆਪਣੀਆਂ ਗੱਲਾਂ-ਬਾਤਾਂ ਨਾਲ ਪੂਰਾ ਚਹਿਕਾ ਦਿੰਦੀ ਸੀ। ਅਕਸਰ ਹੀ ਦੀਪੀ ਹੁਣ ਉਹਨਾਂ ਬਜ਼ੁਰਗ ਜੋੜੇ ਘਰ ਜਾਇਆ ਕਰਦੀ ਤੇ ਉਹਨਾਂ ਦੀ ਦੇਖਭਾਲ, ਰੋਟੀ-ਪਾਣੀ ਕਰਦੀ। ਦਿਨ ਬੀਤਣ ਲੱਗੇ, ਪਰ ਉਹਨਾਂ ਦੇ ਬੱਚਿਆਂ ਨੇ ਤਾਂ ਉਹਨਾਂ ਨੂੰ ਫੋਨ ਨਹੀਂ ਕੀਤਾ। ਇਹ ਜਾਣ ਦੀਪੀ ਤੇ ਉਸਦੇ ਮਾਪੇ ਵੀ ਹੈਰਾਨ ਤੇ ਉਦਾਸ ਰਹਿੰਦੇ। ਫਿਰ ਦੋ ਕੁ ਮਹੀਨਿਆਂ ਬਾਅਦ ਹੀ ਉਸ ਜੋੜੇ ਨੇ ਦੀਪੀ ਦੀ ਮਾਂ ਨੂੰ ਕੰਮ ਤੋਂ ਵੀ ਜਵਾਬ ਦੇ ਦਿੱਤਾ ਕਿ ਹੁਣ ਉਹਨਾਂ ਪਾਸ ਇੰਨੇ ਪੈਸੇ ਨਹੀਂ ਹਨ ਕਿ ਉਹ ਕੰਮ ਲਈ ਕਿਸੇ ਨੂੰ ਰੱਖ ਸਕਣ ਤੇ ਹੁਣ ਤਾਂ ਉਹਨਾਂ ਦਾ ਸਹਾਰਾ ਤੇ ਰਾਸ਼ਨ ਪਾਣੀ ਤੇ ਦਵਾਈ ਬੂਟੀ ਉਹਨਾਂ ਦੀ ਉਹ ਠੇਕੇ ਤੇ ਦਿੱਤੀ, ਉਹ ਉਸਦੇ ਬਜ਼ੁਰਗ ਦੀ ਜ਼ਮੀਨ ਦਾ ਇੱਕ ਹਿੱਸਾ ਹੀ ਸੀ। ਦੀਪੀ ਦੀ ਮਾਂ ਇਹ ਸੁਣ ਕੇ ਬਹੁਤ ਉਦਾਸ ਹੋਈ ਤੇ ਉਸਦੀਆਂ ਅੱਖਾਂ ਅੱਥਰੂ ਭਰ ਨਾਲ ਭਰ ਗਈਆਂ। ਉਸਨੇ ਉਹਨਾਂ ਨੂੰ ਆਖਿਆ ਕਿ ਉਹਨਾਂ ਨੂੰ ਉਹਨਾਂ ਦੇ ਪੈਸਿਆਂ ਦੀ ਲੋੜ ਨਹੀਂ, ਬਲਕਿ ਪਿਆਰ ਤੇ ਅਸ਼ੀਰਵਾਦ ਦੀ ਜ਼ਰੂਰਤ ਹੈ। ਹਾਂ, ਇੱਕ ਵਕਤ ਸੀ ਜਦੋਂ ਉਹਨਾਂ ਦਾ ਗੁਜ਼ਾਰਾ ਔਖਾ ਸੀ, ਉਸ ਵਕਤ ਉਹਨਾਂ ਦਾ ਬਹੁਤ ਸਾਥ ਦਿੱਤਾ ਸਾਡਾ। ਕੰਮ ਦਿੱਤਾ ਤੇ ਗੁਜ਼ਾਰੇ ਲਈ ਪੈਸੇ ਵੀ ਦਿੱਤੇ, ਪਰ ਜੋ ਆਪਣਾਪਣ ਮਿਲੇ ਉਹਨਾਂ ਤੋਂ ਮਿਲਿਆ, ਉਹ ਇਹਨਾਂ ਪੈਸਿਆਂ ਨਾਲੋਂ ਕਿਤੇ ਵੱਧ ਮਿਲਿਆ। ਨਾਲੇ ਜ਼ਰੂਰੀ ਨਹੀਂ ਕਿ ਰਿਸ਼ਤਾ ਜਾਂ ਆਪਣਾਪਣ ਪੈਸਿਆਂ ਨਾਲ ਹੋਵੇ ਤੇ ਹੁਣ ਉਹਨਾਂ ਨੂੰ ਕੰਮ ਬਦਲੇ ਪੈਸਿਆਂ ਦੀ ਲੋੜ ਨਹੀਂ, ਪਰ ਉਹ ਉਹਨਾਂ ਦੀ ਸੇਵਾ ਤੇ ਕੰਮ ਉਂਝ ਹੀ ਕਰਨਗੇ, ਕਿਉਂਕਿ ਉਹ ਉਹਨਾਂ ਦੇ ਪੈਸਿਆਂ ਕਰਕੇ ਨਹੀਂ, ਦਿਲੋਂ ਕਰਦੇ ਨੇ। ਉਹ ਵੀ ਤਾਂ ਉਹਨਾਂ ਦੇ ਬੱਚਿਆਂ ਵਰਗੇ ਹੀ ਨੇ, ਉਹ ਉਹਨਾਂ ਨੂੰ ਆਪਣੇ ਬੱਚੇ ਹੀ ਸਮਝਣ। ਇਹ ਸੁਣ ਉਸ ਜੋੜੇ ਦੀਆਂ ਅੱਖਾਂ ਭਰ ਆਈਆਂ ਕਿ ਸੱਚ ਕਿਹਾ ਕਿ ਜ਼ਰੂਰੀ ਨਹੀਂ ਹੁੰਦਾ ਕਿ ਰਿਸ਼ਤੇ ਖੂਨ ਦੇ ਆਪਣੇ ਹੁੰਦੇ ਐ, ਰਿਸ਼ਤੇ ਸੱਚੇ ਦਿਲਾਂ ਦੇ ਹੁੰਦੇ ਐ। ਕੁਝ ਵਕਤ ਲੰਘਿਆ ਕਿ ਬਰਸਾਤਾਂ ਦੇ ਦਿਨਾਂ ਵਿੱਚ ਦੀਪੀ ਦਾ ਕੱਚਾ ਘਰ ਇੱਕ ਦਿਨ ਡਿੱਗ ਪਿਆ। ਉਹਨਾਂ ਸਿਰ ਤੋਂ ਛੱਤ ਵੀ ਉੱਠ ਗਈ। ਸਾਰਾ ਪਰਿਵਾਰ ਫਿਰ ਤੋਂ ਮੁਸ਼ਕਲਾਂ ਵਿੱਚ ਘਿਰ ਗਿਆ। ਜਲਦੀ ਹੀ ਦੀਪੀ ਦੇ ਬਾਪੂ ਨੇ ਨਾਲ ਲੱਗ ਕੇ ਪਹਿਲਾਂ ਆਪਣੇ ਘਰ ਦੇ ਸਮਾਨ ਨੂੰ ਆਸੇ-ਪਾਸੇ ਤੋਂ ਕਾਗਜ਼ ਇਕੱਠੇ ਕਰ ਬਾਰਿਸ਼ ਤੋਂ ਬਚਾਇਆ ਤੇ ਉਸ ਦਿਨ ਤਾਂ ਦੀਪੀ ਦੇ ਘਰ ਰੋਟੀ ਵੀ ਨਾ ਪੱਕੀ। ਅਗਲੀ ਸਵੇਰ ਦੀਪੀ ਕੰਮ ਤੇ ਵੀ ਨਾ ਗਈ। ਸਭ ਪਿੰਡ ਵੀ ਉਹਨਾਂ ਦੇ ਘਰ ਦੀ ਹਾਲਤ ਲਈ ਬਹੁਤ ਦੁਖੀ ਸਨ, ਪਰ ਮਦਦ ਲਈ ਕੋਈ ਅੱਗੇ ਨਾ ਆਇਆ। ਦੀਪੀ ਨੂੰ ਵੀ ਅੱਜ ਬਹੁਤ ਅਫ਼ਸੋਸ ਹੋ ਰਿਹਾ ਸੀ ਕਿ ਉਹ ਆਪਣੇ ਮਾਂ-ਬਾਪ ਲਈ ਇੱਕ ਘਰ ਤੱਕ ਪੱਕਾ ਨਹੀਂ ਕਰ ਰਹੀ। ਜਿੱਦਾਂ ਹੀ ਇਹ ਖ਼ਬਰ ਉਸ ਜੋੜੇ ਨੂੰ ਪਈ ਤਾਂ ਉਹਨਾਂ ਦੀਪੀ ਦੇ ਬਾਪੂ ਜੀ ਨੂੰ ਸਮਾਨ ਲੈ ਕੇ ਆਪਣੇ ਘਰ ਰਹਿਣ ਲਈ ਆਖਿਆ ਕਿ ਜਦੋਂ ਤੱਕ ਚਾਹੇ ਉਹ ਉਹਨਾਂ ਦੇ ਘਰ ਰਹਿ ਸਕਦੇ ਨੇ, ਉਂਝ ਵੀ ਤਾਂ ਉਹਨਾਂ ਦਾ ਇੰਨਾ ਵੱਡਾ ਘਰ ਖਾਲੀ ਪਿਆ, ਉਹ ਤਾਂ ਦੋ ਜਣੇ ਹੀ ਨੇ, ਉਹ ਉਹਨਾਂ ਸਾਥ ਹੀ ਰਹਿਣ। ਪਹਿਲਾਂ ਤਾਂ ਦੀਪੀ ਦੇ ਬਾਪੂ ਜੀ ਨੇ ਇਸ ਗੱਲ ਲਈ ਰਾਜ਼ੀ ਨਹੀਂ ਸਨ, ਪਰ ਆਪਣੀ ਹਾਲਤ ਦੇਖ ਕੇ ਉਹਨਾਂ ਨੂੰ ਇਹ ਉਹਨਾਂ ਦਾ ਕਹਿਣਾ ਮੰਨਣਾ ਪਿਆ। ਆਪਣਾ ਸਾਰਾ ਸਮਾਨ ਲੈ ਕੇ ਉਹ ਬਜ਼ੁਰਗ ਜੋੜੇ ਦੇ ਘਰ ਆ ਗਏ। ਉਹਨਾਂ ਨਾਲ ਵਾਅਦਾ ਕੀਤਾ ਕਿ ਜਲਦੀ ਹੀ ਉਹ ਆਪਣਾ ਘਰ ਠੀਕ ਕਰ ਲੈਣਗੇ ਤੇ ਆਪਣੇ ਘਰ ਚਲੇ ਜਾਣਗੇ। ਉਹ ਉਹਨਾਂ ਘਰ ਆ ਤਾਂ ਗਏ, ਪਰ ਆਪਣੇ ਘਰ ਦੀ ਉਹਨਾਂ ਨੂੰ ਬਹੁਤ ਫਿਕਰ ਸੀ। ਦੀਪੀ ਫਿਰ ਤੋਂ ਕੰਮ ਤੇ ਜਾਣ ਲੱਗੀ ਤੇ ਦੋ ਦਿਨ ਬਾਅਦ ਜਦੋਂ ਬਰਸਾਤ ਦਾ ਪਾਣੀ ਸੁੱਕ ਗਿਆ ਤਾਂ ਦੀਪੀ ਆਪਣੇ ਬਾਪੂ ਜੀ ਨਾਲ ਆਪਣੇ ਘਰ ਗਈ, ਜੋ ਬਿਲਕੁਲ ਠੇਹ ਹੋ ਚੁੱਕਿਆ ਸੀ ਤੇ ਮਿੱਟੀ ਹੋ ਚੁੱਕਿਆ ਸੀ। ਕਿਸੇ ਹਾਲਤ ਵਿੱਚ ਉਹ ਠੀਕ ਹੋਣ ਰਹਿਣ ਯੋਗ ਨਹੀਂ ਸੀ। ਇਹ ਦੇਖ ਦੀਪੀ ਦੇ ਬਾਪੂ ਜੀ ਰੋ ਪਏ। ਦੀਪੀ ਨੇ ਆਪਣੇ ਬਾਪੂ ਨੂੰ ਹੌਸਲਾ ਦਿੱਤਾ ਕਿ ਉਹ ਨਵਾਂ ਘਰ ਖੜ੍ਹਾ ਕਰਨਗੇ ਹੁਣ।
ਉਹ ਦਿਨ ਰਾਤ ਇੱਕ ਕਰਕੇ ਆਪਣੇ ਘਰ ਨੂੰ ਫਿਰ ਤੋਂ ਪਹਿਲਾਂ ਵਾਂਗ ਬਣਾਉਣਗੇ। ਦੀਪੀ ਦੇ ਹੌਸਲੇ ਨੇ ਉਸਦੇ ਬਾਪੂ ਨੂੰ ਵੀ ਹੌਸਲਾ ਦਿੱਤਾ ਤੇ ਅਗਲੀ ਸਵੇਰ ਹੀ ਦੀਪੀ ਨੇ ਉਹ ਪੈਸੇ ਜੋ ਕਿ ਉਸਨੇ ਬੈਂਕ ਵਿੱਚ ਆਪਣੇ ਆਈਲੈਟਸ ਦੇ ਪੇਪਰ ਦੀ ਫੀਸ ਲਈ ਰੱਖੇ ਸਨ, ਉਹਨਾਂ ਨੂੰ ਕਢਵਾ ਲਿਆ। ਆਪਣੇ ਬਾਪੂ ਜੀ ਦੇ ਹੱਥ ਵਿੱਚ ਰੱਖ ਦਿੱਤੇ ਕਿ ਉਹ ਇਸ ਪੈਸਿਆਂ ਨਾਲ ਆਪਣੇ ਨਵੇਂ ਘਰ ਨੂੰ ਬਣਾਉਣ ਲਈ ਸ਼ੁਰੂਆਤ ਕਰਨ। ਪੈਸੇ ਦੇਖ ਦੀਪੀ ਦੇ ਬਾਪੂ ਜੀ ਨੇ ਪੁੱਛਿਆ ਕਿ ਉਸ ਪਾਸ ਇਹ ਪੈਸੇ ਕਿੱਥੋਂ ਆਏ ਹਨ, ਪਰ ਦੀਪੀ ਨੇ ਆਖਿਆ ਕਿ ਤੁਸੀਂ ਘਰ ਦੀ ਸ਼ੁਰੂਆਤ ਕਰੋ, ਇਹ ਸੋਚੋ ਕਿੱਥੋਂ ਆਏ ਹਨ, ਇਹ ਨਾ ਪੁੱਛੋ। ਪਰ ਫਿਰ ਵੀ ਦੀਪੀ ਦੇ ਬਾਰ-ਬਾਰ ਪੁੱਛਣ ਤੇ ਦੀਪੀ ਨੇ ਉਹਨਾਂ ਨੂੰ ਦੱਸਿਆ ਕਿ ਇਹ ਉਸਨੇ ਕੁਝ ਜੋੜ ਕੇ ਰੱਖੇ ਸੀ ਆਪਣਾ ਸੁਪਨਾ ਕਰਨ ਵਾਸਤੇ ਤੇ ਕੁਝ ਪਾਰਟ ਟਾਈਮ ਕਰਕੇ, ਨੌਕਰੀ ਕਰਕੇ, ਪਰ ਇਸ ਵਕਤ ਉਹਨਾਂ ਨੂੰ ਜ਼ਰੂਰਤ ਹੈ, ਸੋ ਇਹ ਵਰਤ ਸਕਦੇ ਨੇ। ਦੀਪੀ ਦੇ ਬਾਪੂ ਨੇ ਪੁੱਛਿਆ ਕਿ ਕਿਹੜਾ ਸੁਪਨਾ, ਕੀ ਸੁਪਨਾ, ਤੂੰ ਮੈਨੂੰ ਅੱਜ ਤੱਕ ਕਿਉਂ ਨਹੀਂ ਦੱਸਿਆ ਕਿ ਪੁੱਤ ਤੇਰਾ ਸੁਪਨਾ ਵੀ ਹੈ ਤੇ ਕੀ ਸੁਪਨਾ ਹੈ? ਪੁੱਤ, ਮੈਂ ਇੱਕ ਬਾਪ ਹੋ ਕੇ ਤੇਰੇ ਸੁਪਨੇ ਨੂੰ ਪੂਰਾ ਤਾਂ ਕੀ ਕੁਛ ਵੀ ਨਹੀਂ ਕਰ ਸਕਿਆ, ਬਲਕਿ ਇਹ ਜਾਣ ਵੀ ਨਾ ਸਕਿਆ ਕਿ ਮੇਰੀ ਧੀ ਦਾ ਵੀ ਇੱਕ ਸੁਪਨਾ ਹੈ ਤੇ ਉਹ ਸੁਪਨਾ ਹੈ ਵੀ ਕੀ ਹੈ। ਦੀਪੀ ਨੇ ਭਰੀਆਂ ਅੱਖਾਂ ਨਾਲ ਆਖਿਆ, ਬਾਪੂ ਜੀ, ਸ਼ਾਇਦ ਮੇਰੇ ਸੁਪਨੇ ਤੋਂ ਵੱਧ ਇਸ ਵਕਤ ਮੇਰੇ ਲਈ ਮੇਰਾ ਘਰ ਹੈ। ਤੁਸੀਂ ਬਸ ਆਪਣੇ ਘਰ ਲਈ ਹੁਣ ਕੱਲ੍ਹ ਤੋਂ ਸ਼ੁਰੂਆਤ ਕਰੋ। ਬਾਪੂ ਜੀ ਨੇ ਆਖਿਆ ਕਿ ਮੈਂ ਇਹ ਜਾਣ ਸਕਦਾ ਕਿ ਸੁਪਨਾ ਕੀ ਸੀ ਮੇਰੀ ਧੀ ਦਾ? ਬਹੁਤ ਕਹਿਣ ਦੇ ਬਾਵਜੂਦ ਦੀਪੀ ਨੇ ਕਹਿ ਹੀ ਦਿੱਤਾ ਕਿ ਉਹ ਬਾਹਰ ਵਿਦੇਸ਼ ਜਾਣਾ ਚਾਹੁੰਦੀ ਹੈ, ਜਿਸ ਨੂੰ ਸੁਣ ਤਾਂ ਦੀਪੀ ਦੇ ਬਾਪੂ ਜੀ ਹੈਰਾਨ ਹੀ ਰਹਿ ਗਏ ਤੇ ਬਿਲਕੁਲ ਚੁੱਪ ਹੀ ਕਰ ਗਏ ਤੇ ਕਿਹਾ ਕਿ ਪੁੱਤ, ਅਸੀਂ ਤੇਰਾ ਸੁਪਨਾ ਇਹ ਕਦੋਂ ਸ਼ਾਇਦ ਹੀ ਪੂਰਾ ਕਰ ਸਕਦੇ, ਪਰ ਕਿਹੋ ਜਿਹੇ ਬੇਵੱਸ ਮਾਪੇ ਹਾਂ ਅਸੀਂ ਕਿ ਅਗਰ ਤੂੰ ਆਪਣੇ ਸੁਪਨੇ ਲਈ ਅੱਗੇ ਵਧ ਰਹੀ ਤਾਂ ਅਸੀਂ ਆਪਣੀਆਂ ਮੁਸ਼ਕਲਾਂ ਨਾਲ ਤੈਨੂੰ ਵੀ ਤੇਰੇ ਸੁਪਨੇ ਤੋਂ ਪਿੱਛੇ ਧੱਕ ਰਹੇ ਹਾਂ। ਦੀਪੀ ਨੇ ਆਖਿਆ, ਨਹੀਂ, ਇਹ ਗੱਲ ਨਹੀਂ ਹੈ ਬਾਪੂ ਜੀ, ਕੋਈ ਗੱਲ ਨਹੀਂ ਕਿ ਉਹ ਪਹਿਲਾਂ ਆਪਣਾ ਘਰ ਬਣਾਏਗੀ, ਸੁਪਨਾ ਪੂਰਾ ਕਰਨ ਲਈ ਤਾਂ ਉਸ ਪਾਸ ਅਜੇ ਬਹੁਤ ਵਕਤ ਹੈ, ਉਹ ਫੇਰ ਵੀ ਪੂਰਾ ਕਰ ਲਵੇਗੀ। ਇਹ ਕਹਾਣੀ ਅਜੇ ਰਹਿੰਦੀ ਹੈ, ਬਾਕੀ ਰਹਿੰਦਾ ਭਾਗ ਤੁਸੀਂ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਦੀਪ ਨੂੰ ਦੀ ਇਹ ਕਹਾਣੀ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।